ਕਿ ਜਿਹੜੀ ਇੱਕ ਹਿੰਦੀ ਅਤੇ ਜਿਹੜੀ ਉਰਦੂ ਭਾਸ਼ਾ ਆ, ਇਹ ਸਾਡੇ ਭਾਰਤ ਦੇ ਵਿੱਚ ਕੋਈ ਬਹੁਤੀਆਂ ਪੁਰਾਤਨ ਭਾਸ਼ਾਵਾਂ ਨਹੀਂ ਆ। ਇਹ ਅੰਗਰੇਜ਼ਾਂ ਵੱਲੋਂ ਦਿੱਤੀਆਂ ਗਈਆਂ ਦੋ ਭਾਸ਼ਾਵਾਂ ਨੇ, ਤਾਂ ਜੋ ਜਦੋਂ ਅਸੀਂ ਇੱਥੋਂ ਜਾਣਾ ਆ ਤਾਂ ਦੋ ਭਾਸ਼ਾਵਾਂ ਦੇ ਤੌਰ 'ਤੇ, ਦੋ ਧਰਮਾਂ ਦੇ ਤੌਰ 'ਤੇ ਇਸ ਦੇਸ਼ ਨੂੰ ਵੰਡਿਆ ਜਾਵੇ, ਤੋੜਿਆ ਜਾਵੇ।
ਵੀ ਜਦੋਂ ਉਹਨਾਂ ਨੇ ਸੋਚਿਆ ਵੀ ਜਾਣਾ ਅਸੀਂ ਇੱਥੋਂ ਨਾ, ਤਾਂ ਉਹ ਹੁਣ ਜਿਹੜਾ ਰਾਜ ਪ੍ਰਬੰਧ ਜਿਵੇਂ ਪਿੱਛੇ ਚੱਲਦਾ ਸੀ ਨਾ, ਰੋਮਨਾਂ ਦਾ, ਹੋਰਾਂ ਦਾ ਸੀ ਨਾ, ਤਾਂ ਉੱਥੇ ਇਹੀ ਸੀਗਾ ਕਿ ਲੋਕਾਂ ਨੂੰ ਕਾਬੂ ਰੱਖਣ ਲਈ ਜ਼ਰੂਰੀ ਹੈ ਕਿ ਉਹਨਾਂ ਨਾਲ ਸੰਚਾਰ ਕਾਇਮ ਹੋਵੇ, ਕਿਉਂਕਿ ਬੰਦੇ ਨੂੰ ਸ਼ਬਦ ਬੰਨ੍ਹ ਕੇ ਰੱਖਦਾ ਨਾ ਜੀ।
ਹਾਂਜੀ ਹਾਂਜੀ। ਕਾਇਮ ਹੋਵੇ, ਹਾਂਜੀ।
ਡਾਂਗ ਨਾਲ ਕਿੰਨਾ ਚਿਰ ਡਰਾਉਂਗੇ, ਕਿੰਨਿਆਂ ਕੁ ਨੂੰ ਡਰਾ ਲਓਗੇ, ਹੈ ਨਾ?
ਹੂੰ ਹੂੰ।
ਡਾਂਗ ਦਾ ਡਰ ਵੀ ਅਖੀਰ ਨੂੰ ਸ਼ਬਦਾਂ ਦੇ ਬੰਦੇ ਅੰਦਰ ਪੈਂਦਾ ਕਿ ਸਰਕਾਰ ਮਾਰ ਦੇਗੀ। ਵੀ ਜਿੰਨਾ ਵੱਡਾ ਸਾਮਰਾਜ ਕਰਨਾ, ਜਿੰਨਾ ਪੱਕਾ ਕਰਨਾ, ਜੋ ਪਲੈਟੋ ਕਹਿੰਦਾ ਸੀ ਉਹਨੂੰ, ਉਹਨੇ ਪੁੱਛਿਆ ਵੀ ਰਾਜ ਪੱਕਾ ਕਿਵੇਂ ਹੋਊਗਾ? ਉਹ ਕਹਿੰਦਾ ਪੱਕਾ ਹੋਊਗਾ ਜਿਸੇ ਸਿੱਖਿਆ ਅਸੀਂ ਦੇਈਏ ਲੋਕਾਂ ਨੂੰ।
ਹੂੰ।
ਠੀਕ। ਤਾਂ ਉਹ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਇੱਥੇ ਲੋਕਾਂ ਨੂੰ ਇੱਕੋ ਬੋਲੀ ਨਾਲ ਜੇ ਸਿੱਖਿਅਤ ਕੀਤਾ ਜਾਵੇ ਤਾਂ ਰਾਜ ਸਥਾਪਿਤ ਰਹੂਗਾ। ਤਾਂ ਜਿਹੜੀਆਂ ਬੋਲੀਆਂ ਅਸੀਂ ਕਹਿੰਦੇ ਹਾਂ ਹਿੰਦੀ, ਉਰਦੂ, ਬਹੁਤ ਸਾਰੇ ਲੋਕਾਂ ਨੇ ਲਿਖੀ ਹੈ ਇਹ ਗੱਲ ਇਹ ਤਾਂ ਹੁਣ ਤਾਂ ਵੀ ਇੱਕੋ ਬੋਲੀ ਦੇ ਦੋ ਨਾਂ ਨੇ ਦੋ ਲਿਪੀਆਂ ਕਰਕੇ।
ਹਾਂਜੀ। ਹਾਂਜੀ।
ਤਾਂ ਜਿਹੜੀ ਤੁਹਾਨੂੰ ਮੈਂ ਗੱਲ ਸ਼ੁਰੂ 'ਚ ਕਹੀ ਆਪਾਂ ਅੱਖਰ ਲਈ ਗੱਲ, ਵੀ ਅਸਲੋਂ ਅੱਖਰ ਸੱਭਿਅਤਾ ਦਾ ਮੂਲ ਹੈ, ਕਿ ਇਹ ਜਿਹੜਾ ਹਿਮਾਲਿਆ ਦਾ ਖਿੱਤਾ ਸੀ ਇਹ ਕਿਹਦੇ ਅੱਖਰਾਂ ਨਾਲ ਚੱਲੂਗਾ?
ਹਾਂਜੀ। ਹੂੰ।